ਇੱਕ ਪਾਸੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪੈ ਰਹੀ ਹੈ, ਦੂਜੇ ਪਾਸੇ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਦਿਖਾਈ ਦੇ ਰਹੇ ਹਨ। ਬਠਿੰਡਾ ਗੋਨਿਆਨਾ ਜੀਟੀ ਰੋਡ ਤੇ ਬੀਤੀ ਰਾਤ ਮੋਬਾਈਲ ਸ਼ੋਪ ਤੇ ਲੱਖਾਂ ਰੁਪਏ ਦੇ ਗ੍ਰਾਹਕਾਂ ਦੇ ਮੋਬਾਈਲ ਅਤੇ ਮੋਬਾਈਲ ਐਕਸੈਸਰੀ ਚੋਰੀ ਕਰਕੇ ਹੋਏ ਫਰਾਰ। ਚੋਰ ਬੜੇ ਸ਼ਾਤਰ ਨਿਕਲੇ, ਦੁਕਾਨ ਦਾ ਲੈਂਟਰ ਭੰਨ ਕੇ ਦੁਕਾਨ ਦੇ ਵਿੱਚ ਹੋਏ ਦਾਖਲ। ਚੋਰਾਂ ਵੱਲੋਂ ਸੈਣੀ ਹਥੌੜੇ ਨਾਲ ਲੈਂਟਰ ਨੂੰ ਭੰਨਿਆ ਗਿਆ ਅਤੇ ਸੈਣੀ ਹਥੌੜਾ ਦੁਕਾਨ ਦੀ ਛੱਤ ਤੇ ਹੀ ਛੱਡ ਕੇ ਚਲੇ ਗਏ। ਦੁਕਾਨਦਾਰ ਨੇ ਦੱਸਿਆ ਕਿ ਇਹ ਦੁਕਾਨ ਬੈਂਕ ਤੋਂ ਲੋਨ ਲੈ ਕੇ ਕੀਤੀ ਸੀ। ਦੁਕਾਨਦਾਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹ ਚੋਰਾਂ ਨੂੰ ਜਲਦੀ ਫੜੇ ਅਤੇ ਮੇਰੇ ਗ੍ਰਾਹਕਾਂ ਦੇ ਮੋਬਾਈਲ ਮੈਨੂੰ ਵਾਪਸ ਦਿਵਾਏ ਜਾਣ। ਆਓ ਜਾਣਦੇ ਹਾਂ ਕੀ ਕਹਿਣਾ ਹੈ ਪੀੜਤ ਦਾ।
ਜੀ ਅੰਕਲ ਜੀ, ਨਾਮ ਕੀ ਹੈ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਜਗਦੀਪ ਸਿੰਘ ਹੈ। ਇਹ ਮੇਰੇ ਗਵਾਂਢੀ ਹੈ ਘਰ ਦੇ, ਤੇ ਉਹ ਇਹਨਾਂ ਸਵੇਰੇ ਮੈਨੂੰ ਤਾਂ ਪਤਾ ਲੱਗਿਆ ਵੀ ਐਂ ਕਰਕੇ ਵੀ ਇਹਦੀ ਦੁਕਾਨ 'ਚ ਚੋਰੀ ਹੋ ਗਈ। ਤੇ ਇਹ ਤਾਂ ਵਿਚਾਰਿਆਂ ਨੇ ਮਸਾਂ ਦੁਕਾਨ ਕਰੀ ਸੀ ਤੇ ਪੈਸੇ ਫੜ ਤੜ ਕੇ ਲਾਏ ਸੀ ਤੇ ਇਹਨਾਂ ਦਾ ਤਾਂ ਸਾਰਾ ਹੀ ਕੰਮ ਖਰਾਬ ਹੋ ਗਿਆ। ਤੇ ਇੱਕ ਤਾਂ ਹੁਣ ਸਮਝ ਲਓ ਵੀ ਪਾਣੀ ਕੰਨੀ ਭੱਜੇ ਫਿਰਦੇ ਆ ਸਾਰੇ, ਹੜ੍ਹ ਆ ਗਏ ਉਧਰ ਹੈ, ਸਾਰੇ ਉਧਰ ਭੱਜੇ ਫਿਰਦੇ ਆ, ਤੇ ਆਹ ਚੋਰਾਂ ਨੇ ਆਹ ਕੰਮ ਜਿਹੜਾ ਕਰਤਾ, ਇਹ ਜਮੇ ਬਹੁਤ ਉਦੋਂ ਵੀ ਭੈੜਾ। ਤੇ ਦੱਸੋ ਵੀ ਹੁਣ ਇਹ ਕਿਵੇਂ ਉੱਠਣਗੇ? ਘੱਟੋ ਘੱਟ ਵੀ ਸੱਤਰ ਅੱਸੀ ਹਜ਼ਾਰ ਦਾ ਨੁਕਸਾਨ ਕਰ ਗਏ, ਤੇ ਫਿਰ ਇਹ ਇਹਨਾਂ ਨੂੰ ਤਾਂ ਬਹੁਤ ਜ਼ਿਆਦਾ ਔਖਾ ਹੋ ਜਾਊ।
ਕਹਿੰਦੇ ਗ੍ਰਾਹਕਾਂ ਦੇ ਮੋਬਾਈਲ ਸੀਗੇ ਕਾਫੀ, ਉਹ ਵੀ ਲੈ ਕੇ ਗਏ।
ਹਾਂਜੀ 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 ਉਹ ਉਹ ਸਾਰਿਆਂ ਨਾਲੋਂ ਵੱਡਾ ਕੰਮ ਹੋਇਆ। ਹੁਣ ਉਹਨਾਂ ਨੂੰ ਤਾਂ ਦੇਣੇ ਹੀ ਪੈਣਗੇ ਨਾ ਇਹਨਾਂ ਨੂੰ।
ਚੋਰ ਕਿੱਥੋਂ ਆਏ, ਕਿੱਥੋਂ ਆਏ?
ਉਹ ਛੱਤ ਦੇ ਵਿੱਚੋਂ ਮੋਰਾ ਕੱਢ ਕੇ ਤੇ ਛੱਤ ਭੰਨ ਕੇ ਫੇਰ ਉਤਰਿਆ ਵਿੱਚ।
ਹੂੰ।
ਇਹ ਤਿੰਨ ਚਾਰ ਬੰਦਿਆਂ ਦਾ ਕੰਮ ਹੈ ਤੇ ਕੋਈ ਪੂਰੇ ਤਜਰਬੇਕਾਰ ਹੀ ਹੋਣਗੇ ਜਿਹੜੇ ਛੱਤ ਛੱਤ ਤੋੜ ਕੇ ਜਿਹੜੇ ਵਿੱਚ ਦੀ ਲੰਘੇ ਆ, ਕੋਈ ਮਾੜੇ ਮੋਟੇ ਦਾ ਹੋਣੇ ਨਹੀਂ ਉਹ।
ਅੰਕਲ ਜੀ, ਕਿਵੇਂ ਦੇਖਦੇ ਹੋ ਅੱਜ ਦੇ ਹਾਲਾਤ, ਜਿਵੇਂ ਕਿ ਮਸਾ ਬੰਦਾ ਕੰਮ ਕਰਦਾ ਹੈਗਾ, ਦੁਕਾਨ ਕਰਦਾ ਹੈਗਾ, ਲੋਨ ਲੈ ਕੇ ਦੁਕਾਨ ਕਰਦਾ ਹੈ, ਤੇ ਇਸ ਤਰ੍ਹਾਂ ਦੀ ਜਿਵੇਂ ਵਾਰਦਾਤ ਹੋ ਜਾਂਦੀ, ਕਿ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਉਹ ਹਾਂ, ਉਹ ਤਾਂ ਇਹ ਤਾਂ ਜੀ ਥੋੜੀ ਜਿਹੀ ਮੁਸਤੈਦੀ ਚਾਹੀਦੀ ਹੈ ਪ੍ਰਸ਼ਾਸਨ ਵੱਲੋਂ, ਥੋੜੀ ਜਿਹੀ ਇੱਧਰ ਚਹਿਲ ਪਹਿਲ, ਕੋਈ ਪੈਟਰੋਲਿੰਗ ਵਧਾਈ ਜਾਵੇ ਕਿਤੇ ਲੋੜ ਰਾਤ ਨੂੰ ਵੀ। ਤੇ ਹੁਣ ਇੱਥੇ ਰੋਜ਼ ਗਾਰਡਨ ਕੋਲੇ ਹੁੰਦੇ ਤਾਂ ਹੈ, ਪਰ ਉਹ ਰਾਤ ਪਤਾ ਨਹੀਂ ਸੀਗੇ ਕਿ ਨਹੀਂ ਸੀਗੇ, ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ। ਠੀਕ ਹੈ ਕਿ ਨਹੀਂ?
ਚੱਲਦਾ ਬਾਜ਼ਾਰ ਹੈ, ਆਵਾਜਾਈ ਚੱਲਦੀ ਹੈ।
ਆਵਾਜਾਈ ਪੂਰਾ ਚੱਲਦਾ, ਪੂਰਾ ਰੋਡ ਚੱਲਦਾ, ਇਹ ਰਾਤ ਨੂੰ ਵੀ ਪੂਰਾ ਹੀ ਚੱਲਦਾ ਹੈਗਾ।
ਹੂੰ।
ਉਹ ਪਰ ਸਮਝ ਤੋਂ ਪਰੇ ਆ ਵੀ ਇਹ ਹੋ ਕਿੱਦਾਂ ਗਿਆ, ਵੀ ਇੰਨੇ ਭੀੜ ਭੜੱਕੇ ਦੇ ਵਿੱਚ ਦੁਕਾਨ ਹੈ ਤੇ ਵੀ ਇਹ ਹੋਣਾ ਨਹੀਂ ਸੀ ਚਾਹੀਦਾ।
ਠੀਕ ਹੈ। ਹਾਂਜੀ, ਨਾਮ ਤੇ ਕਾਹਦੀ ਦੁਕਾਨ ਹੈ, ਕਿੱਥੇ ਹੈ ਤੁਹਾਡੀ ਦੁਕਾਨ?
ਬਈ ਨਾਮ ਆਪਣਾ ਬੱਬੀ ਹੈ ਤੇ ਆਪਣਾ ਰੋਜ਼ ਗਾਰਡਨ ਦੇ ਸਾਹਮਣੇ ਜਿਹੜੀ ਮੱਛੀਆਂ ਵਾਲੀ ਮਾਰਕੀਟ ਹੈ, ਉਹਦੇ ਨਾਲ ਹੀ ਆਪਣੀ ਦੁਕਾਨ ਹੈ ਤੇ ਮੋਬਾਈਲਾਂ ਦੀ ਦੁਕਾਨ ਹੈ ਵੀਰੇ।
ਕੀ ਗੱਲ ਹੋਈ ਹੈ?
ਕੱਲ ਬਈ ਆਪਾਂ ਰਾਤ ਨੂੰ ਜਿਵੇਂ ਨੌ ਕੁ ਵਜੇ ਆਪਾਂ ਘਰੇ ਜਾ ਵੜੇ, ਉਸ ਤੋਂ ਬਾਅਦ ਜਦੋਂ ਆਪਾਂ ਸਵੇਰੇ ਸ਼ਟਰ ਖੋਲਿਆ, ਉਸ ਤੋਂ ਬਾਅਦ ਦੇਖਿਆ ਬਈ ਇਹਦੇ ਛੱਤ ਤੋੜ ਕੇ ਲੋਕ ਸਮਾਨ ਲੈ ਗਏ ਸਾਡੇ। ਫੋਨ ਮੰਨ ਕੇ ਚਲੋ ਪੱਚੀ ਤੋਂ ਤੀਹ ਹਜ਼ਾਰ ਦੇ ਵਿੱਚ ਹੋਊਗਾ, ਚਾਹੇ ਮੇਰੇ ਹਿਸਾਬ ਨਾਲ ਵੱਧ ਹੀ ਹੋਣੇ, ਵੀਹ ਹਜ਼ਾਰ, ਵੀਹ ਫੋਨ ਸੀ ਤੇ ਪੰਦਰਾਂ ਵੀਹ ਹਜ਼ਾਰ ਦੀ ਐਕਸੈਸਰੀ ਸੀ, ਉਹ ਵੀ ਲੈ ਗਏ ਨਾਲ ਸਾਡੇ ਸਾਊਂਡ ਬਾਰ ਵਗੈਰਾ।
ਕਦੋਂ ਪਤਾ ਕਦੋਂ ਲੱਗਿਆ ਤੁਹਾਨੂੰ?
ਇਹ ਅੱਜ ਸਵੇਰੇ ਅਸੀਂ ਜਦੋਂ ਦੁਕਾਨ ਓਪਨ ਕੀਤੀ, ਉਦੋਂ ਪਤਾ ਲੱਗਿਆ। ਹਾਂਜੀ।
ਕਿੱਥੋਂ ਆਏ, ਕਿੱਥੋਂ ਆਏ?
ਇਹ ਜੀ ਛੱਤ ਦੇ ਵਿੱਚ ਉੱਤੋਂ ਆਇਆ। ਹਾਂਜੀ, ਉਹ ਛੇਨੀ ਹਥੌੜਾ ਛੱਤ ਤੇ ਹੀ ਪਿਆ ਹੁਣੇ ਵੀ ਉਹਨਾਂ ਦਾ। ਹਾਂਜੀ।
ਕੀ ਲੱਗਦਾ ਕੀ ਹੈਗਾ, ਅਹ, ਜਦੋਂ ਚੋਰੀ ਹੋਈ ਹੈਗੀ, ਪਿੱਛੋਂ ਬੰਦੇ ਆਏ ਨੇਗੇ? ਕੈਮਰੇ ਲੱਗੇ ਸੀਸੀਟੀਵੀ ਤੇ?
ਸੀਸੀਟੀਵੀ ਕੈਮਰੇ ਅੱਗੇ ਲੱਗੇ ਜੀ, ਪਿੱਛੇ ਨਹੀਂ ਲੱਗੇ। ਉਹ ਛੱਤ ਦੇ ਉੱਪਰੋਂ ਆ ਕੇ ਛੱਤ ਤੋੜ ਕੇ ਤੇ ਉੱਥੇ ਛੇਨੀ ਹਥੌੜਾ ਪਿਆ, ਉਸ ਤੋਂ ਬਾਅਦ ਸਮਾਨ ਸਮੂਨ ਲੈ ਗਏ, ਘੜੀਆਂ ਕੁੜੀਆਂ ਸਭ ਕੁਝ ਸੀਗਾ। ਹਾਂਜੀ।
ਪੁਲਿਸ ਕਦੋਂ ਆਈ ਹੈਗੀ?
ਤੇ ਪੁਲਿਸ ਸਵੇਰੇ ਆਈ ਸੀ, ਗਿਆਰਾਂ ਕੁ ਵਜੇ ਆਈ ਸੀ। ਇੱਕ ਬੰਦਾ ਆਇਆ ਉਹਨਾਂ ਦਾ, ਚੈੱਕ ਕਰਕੇ ਬਸ ਫੋਟੋਆਂ ਖਿੱਚ ਕੇ ਲੈ ਗਏ ਸੀ। ਹਾਂਜੀ।
ਅੱਛਾ, ਕੀ ਮੰਗ ਕੀ ਕਰਦੇ ਹੋ?
ਬਈ ਮੈਂ ਤਾਂ ਮੰਗ ਕਰਦਾ ਵੀ ਸਾਡਾ ਵੱਧ ਤੋਂ ਵੱਧ ਵੀ ਸਾਡੇ ਜਿਹੜੇ ਪੁਰਾਣੇ ਫੋਨ, ਗਾਹਕਾਂ ਦੇ ਫੋਨ ਨੇ ਬਈ, ਉਹ ਆ ਜਾਣ ਸਾਡੇ ਵਾਪਸ ਵੀ। ਹਾਂਜੀ।
ਕਿੰਨੇ ਕੁ ਬੰਦਿਆਂ ਦਾ ਕੰਮ ਲੱਗਦਾ ਹੈ?
ਵੀ ਘੱਟੋ ਘੱਟ ਤਿੰਨ ਚਾਰ ਬੰਦੇ ਹੋਣਗੇ ਬਈ। ਹਾਂਜੀ, ਉਹ ਮੋਰਾ ਵੀ ਛੋਟਾ ਜਿਹਾ ਹੈਗਾ, ਉਹਦੇ ਵਿੱਚੋਂ ਪਤਲਾ ਜਿਹਾ ਬੰਦਾ ਨਿਕਲਿਆ ਹੋਣਾ। ਹਾਂਜੀ।
ਕਿ- ਅਹ, ਕਿੰਨੀ ਪੁਰਾਣੀ ਦੁਕਾਨ ਹੈ?
ਇਹ ਪਰ ਦੁਕਾਨ ਤਾਂ ਫਿਲਹਾਲ ਬਹੁਤ ਪੁਰਾਣੀ ਹੈ, ਲੇਕਿਨ ਆਪਾਂ ਇਸ ਸਾਲ ਜਨਵਰੀ ਚ ਦੁਕਾਨ ਕੀਤੀ ਸੀ। ਅੱਠ ਕੇ ਮਹੀਨੇ ਹੋਏ ਆਪਾਂ ਨੂੰ ਕੀਤੀ ਨੂੰ ਦੁਕਾਨ। ਹਾਂਜੀ।